ਨੂਰਮਹਿਲ ਦਾ ਸਫ਼ਰ ਜਾਰੀ ਹੈ ਜੀ ਤੇ ਨੂਰਮਹਿਲ ਦਾ ਸਫ਼ਰ ਕਰਦੇ ਕਰਦੇ ਪਹੁੰਚ ਚੁੱਕੇ ਆ ਜੀ ਅੱਜ ਆਪਾਂ ਚਾਂਦਨੀ ਚਾਟ ਭੰਡਾਰ। ਤੇ ਇੱਥੇ ਜਿਹੜਾ ਚਾਟ ਪਾਪੜੀ ਤੇ ਬਾਈ ਹੁਣੀ ਗੋਲ ਗੱਪੇ, ਦਹੀਂ ਭੱਲੇ ਵਗੈਰਾ, ਸ਼ਕਰਕੰਦੀ ਵਗੈਰਾ ਦਾ ਬਹੁਤ ਵਧੀਆ ਹੁੰਦਾ ਬਾਈ ਕੋਲ। ਤੇ ਆ ਤੁਹਾਨੂੰ ਇੱਕ ਪਹਿਲਾਂ ਤਾਂ ਬਾਈ ਦਾ ਕਾਰਡ ਦਿਖਾਉਂਦੇ ਹਾਂ, ਛੋਟਾ ਜਿਹਾ ਕਾਰਡ ਆ ਤੇ ਬੜਾ ਯੂਨੀਕ ਜਿਹਾ। ਤੇ ਇਹਦਾ ਮੈਂ ਤੁਹਾਨੂੰ ਨਾਮ ਦੱਸ ਦਵਾਂ ਪਹਿਲਾਂ। ਆ ਦੇਖੋ ਜੀ, ਚਾਂਦਨੀ ਚਾਟ। ਇਹਦੇ ਪਿੱਛੇ ਵੀ ਇੱਕ ਬੜੀ ਜ਼ਬਰਦਸਤ ਕਹਾਣੀ ਹੈ, ਕਿਉਂ ਬਾਈ?
ਹਾਂਜੀ ਸਰ ਜੀ।
ਹਨਾ?
ਭਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਵੀਰਾ ਠੀਕ ਆ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ ਜੀ?
ਬਹੁਤ ਵਧੀਆ। ਕਿਵੇਂ ਕੰਮ ਕਾਰ ਪਹਿਲਾਂ ਤਾਂ ਦੱਸ।
ਬਹੁਤ ਵਧੀਆ ਜੀ, ਬਹੁਤ ਵਧੀਆ, ਕਿਰਪਾ ਵਾਹਿਗੁਰੂ ਜੀ ਦੀ।
ਚਲੋ ਜੀ, ਬਹੁਤ ਵਧੀਆ। ਬਾਈ ਪਹਿਲਾਂ ਤਾਂ ਅੱਜ ਦਾ ਕੀ ਕੀ ਮੈਨੂ ਕੀ ਹੈ ਤੁਹਾਡਾ?
ਅੱਜ ਆਪਣੇ ਕੋਈ ਸ਼ਕਰਕੰਦੀ ਹੈ ਜੀ, ਸਵੀਟ ਪੋਟੈਟੋ ਤੇ ਦਹੀਂ ਭੱਲਾ ਜੀ, ਪਾਪੜੀ ਚਾਟ ਹੈ ਜੀ, ਗੋਲ ਗੱਪੇ ਹੈ ਜੀ, ਦਹੀਂ ਵਾਲੇ ਗੋਲ ਗੱਪੇ ਹੈ ਜੀ।
ਹੂੰ ਹੂੰ ਅੱਛਾ, ਕੀ ਬਾਤ ਹੈ।
ਹਾਂਜੀ।
ਤੇ ਅੱਛਾ ਬਾਈ, ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਤੇਰਾ ਚਾਂਦਨੀ ਚਾਟ ਭੰਡਾਰ ਆ, ਇਹ ਜਿਹੜੀ ਚਾਟ ਦੀ ਸ਼ਾਪ ਤੂੰ ਬਣਾਈ ਆ, ਇਹਦਾ ਪਹਿਲਾਂ ਮੈਨੂੰ ਕਹਾਣੀ ਦੱਸ ਦੇ ਕੀ ਹੈ।
ਚਾਂਦਨੀ ਚਾਟ ਇੱਦਾਂ ਜੀ, that's my girlfriend Chandni.
ਉਹ
ਪਹਿਲਾਂ ਫਿਰ ਉਹ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਜੀ, ਜਦੋਂ ਇਹ ਵਾਈਫ ਆ ਗਈ ਉਹਨਾਂ ਨੇ ਦੱਸਿਆ ਵੀ ਵਿਆਹ ਤੋਂ ਪਹਿਲਾਂ ਦੀਆਂ ਗੱਲਾਂ ਸੀ, ਹੁਣ ਬਹੁਤ ਹੀ ਫਿਰ ਉਹਦੇ ਨਾਂ 'ਤੇ ਆਪਾਂ ਸ਼ੁਰੂ ਕੀਤਾ ਸੀ, ਹੁਣ ਬਹੁਤ ਵਧੀਆ ਫੇਮਸ ਹੈ, ਇਕੱਲਾ ਇਕੱਲਾ ਬੰਦਾ ਯਾਦ ਕਰਦਾ ਜੀ।
ਹਾਂ, ਅੱਛਾ, ਬਿਲਕੁਲ। ਮਤਲਬ ਇਹ ਬਾਈ ਨੇ ਆਪਣੀ ਗਰਲਫ੍ਰੈਂਡ ਦੇ ਨਾਂ ਤੇ, ਚਾਂਦਨੀ ਗਰਲਫ੍ਰੈਂਡ ਦਾ ਨਾਂ ਸੀਗਾ ਤੇ ਉਹਦੇ ਨਾਂ ਦੇ ਉੱਤੇ ਇਹਨਾਂ ਨੇ ਇੱਕ ਕਾਰਟ ਖੋਲੀ ਸੀ, ਪਰ ਕਾਰਟ ਫੇਮਸ ਹੀ ਇੰਨੀ ਹੋ ਗਈ ਤੇ ਬਾਈ ਹੁਣਾਂ ਨੇ ਨਾਮ ਬਦਲਿਆ ਨਹੀਂ, ਹਨਾ?
ਨਹੀਂ ਬਦਲੇ ਸੀ, ਬਿਲਕੁਲ ਨਹੀਂ ਜੀ।
ਅੱਛਾ ਬਾਈ, ਪਰ ਘਰ ਦੇ ਵਿੱਚ ਨਹੀਂ ਕਦੇ ਇਤਰਾਜ਼ ਹੋਇਆ? ਵਾਈਫ ਨੇ ਨਹੀਂ ਇਤਰਾਜ਼ ਕੀਤਾ ਕਦੇ?
ਉਹਨਾਂ ਨੇ ਦੱਸਿਆ ਜੀ ਮੈਰਿਜ ਤੋਂ ਪਹਿਲਾਂ ਤਾਂ ਹਰ ਕਿਸੇ ਸਾਨੂੰ ਪਤਾ ਹੁੰਦਾ ਹੀ ਹੈ ਜੀ, ਇਸ ਕਰਕੇ ਜੀ ਹੁਣ ਉਹਨਾਂ ਨੂੰ ਪਤਾ, ਹੁਣ ਆਪਣੇ ਲਈ ਉਹੀ ਵਾਈਫ ਉਹੀ ਲਾਈਫ ਸਾਰਾ ਕੁਝ ਇੱਕੋ ਹੀ ਹੈ ਜੀ।
ਅੱਛਾ, ਮਤਲਬ ਪੂਰਾ ਵਿਸ਼ਵਾਸ ਦਿਵਾਤਾ ਵੀ ਬਾਈ ਅੱਜ ਤੋਂ ਬਾਅਦ ਹੁਣ ਤੇ ਤੇਰੇ ਤੋਂ ਬਿਨਾਂ ਸਾਡਾ ਕੋਈ ਨਹੀਂ।
ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ, ਹੋਰ ਕੋਈ ਨਹੀਂ ਜੀ।
ਕਿਆ ਬਾਤ ਹੈ, ਕਿਉਂਕਿ ਪਰਿਵਾਰ ਪਰਿਵਾਰ ਹੀ ਹੁੰਦਾ, ਹਨਾ?
ਬਿਲਕੁਲ ਜੀ, ਬਿਲਕੁਲ।
ਅੱਛਾ, ਤੇ ਉਸ ਤੋਂ ਬਾਅਦ ਫਿਰ ਦੁਬਾਰਾ ਚਾਂਦਨੀ ਦਾ ਫੋਨ ਨਹੀਂ ਆਇਆ ਕਦੀ?
ਇੱਥੇ ਖਾ ਕੇ ਵੀ ਜਾਂਦੀ ਕਿਸੇ ਵੇਲੇ।
ਅੱਛਾ, ਤੇ ਕਿਵੇਂ ਫਿਰ ਜਦੋਂ ਕਿਤੇ ਨਿਆਣੇ ਨਿੱਕੇ ਹੁੰਦੇ, ਬੱਚੇ ਨਾਲ ਹੁੰਦੇ, ਫਿਰ ਕੀ ਕਹਿੰਦੇ ਨੇ, ਮਾਮੂ ਕੀ ਦੁਕਾਨ ਹੈ?
ਹਾਂਜੀ। ਨਹੀਂ ਜੀ, ਨਹੀਂ ਜੀ, ਇੱਦਾਂ ਨਹੀਂ ਕੁਝ ਨਹੀਂ ਹੈਗਾ ਜੀ।
ਚਲੋ ਬਹੁਤ ਵਧੀਆ। ਬਾਈ ਹੁਣੀ ਬਹੁਤ ਪਿਆਰੇ, ਬੜੇ ਹਸਮੁਖ ਬਾਈ ਨੇ। ਕਦੀ ਵੀ ਬਾਈ ਹੁਣਾਂ ਨੇ ਇਹ ਚੀਜ਼ ਦੱਸਣ ਤੋਂ ਗੁਰੇਜ਼ ਨਹੀਂ ਕੀਤਾ ਵੀ ਕਿਉਂਕਿ ਬਾਈ ਹੁਣਾਂ ਦੀ ਪਰਸਨਲ ਲਾਈਫ ਸੀ ਤੇ ਪਰਸਨਲ ਲਾਈਫ ਦੇ ਉੱਤੇ ਹੀ ਬਾਈ ਦੀ ਲਗਭਗ ਜ਼ਿੰਦਗੀ ਬਦਲ ਗਈ। ਕਿਉਂ ਬਾਈ?
ਹਾਂਜੀ ਬਿਲਕੁਲ ਜੀ।
ਹਨਾ?
ਹਾਂਜੀ।
ਤੇ ਅੱਛਾ ਬਾਈ, ਪਹਿਲਾਂ ਸਟਾਰਟਿੰਗ ਪਹਿਲਾਂ ਕੀ ਕਰ, ਇਸ ਤੋਂ ਪਹਿਲਾਂ ਕੀ ਕਰਦੇ ਸੀ?
ਮੈਂ ਇੱਦਾਂ ਲਵਲੀ ਯੂਨੀਵਰਸਿਟੀ ਸੀ ਜੀ, ਉੱਥੇ ਆਪਣਾ ਫਾਸਟ ਫੂਡ ਦਾ ਇੱਕ ਕਾਊਂਟਰ ਸੀਗਾ ਜੀ, ਉੱਥੇ ਮੈਂ 3 ਕੁ ਸਾਲ ਜੋਬ ਕੀਤੀ ਜੀ।
ਅੱਛਾ ਅੱਛਾ, 3 ਸਾਲ ਜੌਬ ਕੀਤੀ, ਓਕੇ।
ਹਾਂਜੀ। ਉੱਥੇ ਚਟਕਾਰਾ ਜੰਕਸ਼ਨ ਸੀ, ਕਿਕੀਜ਼ ਪਰੌਂਠਾ ਸੀ ਆਪਣੇ ਇੱਥੋਂ ਨੂਰਮਹਿਲ ਤੋਂ, ਬਹੁਤ ਵਧੀਆ ਬੰਦੇ ਉਹਨਾਂ ਨਾਲ ਸੀਗੇ ਆਪਾਂ ਜੀ।
ਅੱਛਾ, ਤੇ ਫਿਰ ਆਪਣਾ ਸਬੱਬ ਕਦੋਂ ਹੋਇਆ?
ਹਾਂਜੀ।
ਕਿੰਨੀ ਦੇਰ ਹੋ ਗਈ ਇਹਨੂੰ ਹੁਣ ਕਾਰਡ ਖੋਲੀ ਨੂੰ?
ਆਪਣਾ ਹੋ ਗਿਆ ਜੀ 15-16 ਸਾਲ ਹੋ ਗਏ ਜੀ।
15-16 ਸਾਲ ਤੋਂ ਤੁਸੀਂ ਇਹ ਕਾਰਡ ਚਲਾ ਰਹੇ ਹੋ।
ਹਾਂਜੀ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ, ਬਹੁਤ ਵਧੀਆ ਰਿਸਪੌਂਸ ਮਿਲਦਾ ਜੀ, ਹਰ ਇੱਕ ਕਸਟਮਰ ਦਾ ਬਹੁਤ ਵਧੀਆ ਮਿਲਦਾ ਰਿਸਪੌਂਸ।
ਹਾਂ। ਅੱਛਾ, ਇੱਕ ਗੱਲ ਹੋਰ ਦੱਸੀਏ, ਬਾਈ ਹੁਣੀ ਦੀ ਇੱਕ ਇਮਾਨਦਾਰੀ ਵੀ ਬਾਈ ਹੁਣਾਂ ਦੀ ਬਹੁਤ ਵਧੀਆ ਹੈ, ਕਿਉਂਕਿ ਇੱਕ ਵਾਰੀ ਬਾਈ ਉਹ ਪੈਸਿਆਂ ਦੀ ਕੀ ਗੱਲ ਹੋਈ ਸੀਗੀ ਉਹ?
ਹਾਂਜੀ, ਉਦੋਂ ਨੋਟਬੰਦੀ ਹੋਈ ਸੀ ਜੀ, ਉੱਦਾਂ ਉੱਤੇ 2-2 ਹਜ਼ਾਰ ਦੇ ਨੋਟ ਸੀਗੇ, ਉਹ 12 ਨੋਟ ਇੱਦਾਂ ਡਿੱਗੇ, ਮੈਨੂੰ ਲੱਭ ਗਏ ਸੀ।
ਅੱਛਾ ਅੱਛਾ, 2-2 ਹਜ਼ਾਰ ਦੇ 12 ਨੋਟ।
ਹਾਂਜੀ। ਅਤੇ ਉਹ 24,000 ਰੁਪਈਆ ਸੀਗਾ ਉਦੋਂ, 7,000 ਰੁਪਈਆ ਹਫ਼ਤੇ ਬਾਅਦ ਮਿਲਦਾ ਸੀ, ਅਤੇ ਉਹ 24,000 ਰੁਪਈਆ ਮੈਨੂੰ ਲੱਭਾ ਸੀ, ਮੈਂ ਆਪਣੇ ਕੋਲ ਰੱਖ ਲਿਆ।
ਹੂੰ। ਅੱਛਾ। ਹੂੰ।
ਫਿਰ ਇੱਕ ਪਰਸਨ ਬਜ਼ੁਰਗ ਆਏ ਮਿੱਠੜੇ ਤੋਂ ਜੀ, ਸਰਪੰਚ, ਸਾਬਕਾ ਸਰਪੰਚ।
ਅੱਛਾ।
ਫਿਰ ਉਹ ਰੋਂਦੇ ਹੋਏ ਬੈਂਕ 'ਚੋਂ ਨਿਕਲੇ, ਉਹਨਾਂ ਨੇ ਕੈਮਰੇ ਚੈੱਕ ਕੀਤੇ, ਕੁਛ ਨਹੀਂ ਲੱਭਾ।
ਇਹ ਬੈਂਕ ਵੀ ਤੁਹਾਡੇ ਪਿਛਲੇ ਇੱਥੇ ਹੁੰਦੀ ਸੀ ਨਾ?
ਤੇ ਜਦੋਂ ਹਾਂਜੀ, SBI ਹੁੰਦੀ, ਪਟਿਆਲਾ ਬੈਂਕ ਹੁੰਦੀ ਸੀ।
ਅੱਛਾ
ਤੇ ਉਦੋਂ ਮਗਰੋਂ ਫਿਰ ਮੈਂ ਕਿਹਾ ਅੰਕਲ ਜੀ ਕੀ ਗੱਲ, ਮੂਡ ਆਫ ਆ ਤੁਹਾਡਾ? ਉਹ ਕਹਿੰਦਾ ਯਾਰ ਮੇਰੇ ਇੱਦਾਂ ਪੈਸਾ ਸੀ। ਮੈਂ ਕਿਹਾ ਅੰਕਲ ਕਿਹੜੇ ਨੋਟ ਸੀ? ਉਹ ਕਹਿੰਦਾ 2000 ਦੇ। ਮੈਂ ਕਿੰਨੇ ਸੀ? ਕਹਿੰਦੇ 12। ਮੈਂ ਕਿਹਾ ਹੈਗੇ ਆ, ਬੇਫਿਕਰ।
ਅੱਛਾ, ਕਿਆ ਬਾਤ ਹੈ।
ਫਿਰ ਆਪਾਂ ਉਹਨਾਂ ਨੂੰ ਦਿੱਤੇ ਜੀ।
ਤੇ ਵਾਹ ਜੀ ਵਾਹ। ਤੇ ਉਹ ਗੱਲ ਉਸ ਟਾਈਮ 2016 ਦੀ ਗੱਲ ਸੀ।
ਹਾਂਜੀ
2016 ਦੇ ਵਿੱਚ 24-25 ਹਜ਼ਾਰ ਬਹੁਤ ਵੱਡੀ ਗੱਲ ਆ, ਹਨਾ?
ਹਾਂਜੀ
ਤੇ ਨੂਰ ਮਹਿਲ 'ਚ ਇਦਾਂ ਦੇ ਲੰਡਰ ਵੀ ਹੈਗੇ ਆ, ਜਿੱਥੇ ਇਦਾਂ ਦੇ ਵਧੀਆ ਵਧੀਆ ਮੁੰਡੇ ਵੀ ਆ, ਉੱਥੇ ਇਦਾਂ ਦੇ ਲੰਡਰ ਵੀ ਹੈਗੇ।
ਹਾਂਜੀ ਹਾਂਜੀ,
ਤੇ ਓਕੇ ਬਾਈ ਜੀ, ਹੁਣ ਪਹਿਲਾਂ ਤਾਂ ਬਾਈ ਹੁਣੀ ਬੈਠੇ ਆ ਗੋਲਗੱਪੇ ਲੈਣ ਲਈ। ਪਹਿਲਾਂ ਤਾਂ ਬਾਈ ਹੁਣਾਂ ਨੂੰ ਗੋਲਗੱਪੇ ਪਾ ਕੇ ਤੇ ਉਸ ਤੋਂ ਬਾਅਦ ਆਪਾਂ ਆਪਣੇ ਵਾਲਾ ਕੰਮ ਬਾਅਦ ਚ ਕਰਦੇ ਨਾਲ,
ਠੀਕ ਹੈ।
ਕਿਉਂਕਿ ਬਾਈ ਦਾ ਕੰਮ ਬਹੁਤ ਹੁੰਦਾ ਆ, ਕਿਉਂਕਿ ਬਾਈ ਕੋਲ ਬਹੁਤ ਘੱਟ ਸਮਾਂ ਹੁੰਦਾ ਤੇ ਅੱਜ ਵੀ ਸਾਨੂੰ ਮਸੀਂ ਸਮਾਂ ਮਿਲਿਆ ਬਾਈ ਦੇ ਕੋਲੋਂ।
ਹਾਂਜੀ ਹਾਂਜੀ
ਇਹ ਉਹਨਾਂ ਦੀਆਂ ਪੈਕਿੰਗਾਂ ਬੁਕਿੰਗ ਨਾਲ ਹੀ ਚੱਲਦੀਆਂ। ਬਾਈ ਅੱਛਾ, ਮੈਨੂੰ ਇੱਕ ਗੱਲ ਦੱਸੋ, ਟਾਈਮਿੰਗ ਟੂਮਿੰਗ ਨਾਲ ਨਾਲ ਦੱਸਦੀ ਹੈ, ਕਿਉਂਕਿ ਸਾਡੇ ਤਾਂ ਦਰਸ਼ਕ ਕਹਿੰਦੇ ਰਹਿੰਦੇ ਆ ਵੀ ਲੋਕੇਸ਼ਨ ਐਗਜ਼ੈਕਟ ਦੇਣੀ ਆ ਤੇ ਨਾਲ ਟਾਈਮਿੰਗ ਦੇਣੀ ਆ।
ਹਾਂਜੀ ਭਾਈ, ਸਵੇਰੇ 10 ਕੁ ਵਜੇ ਰੈਡੀ ਹੋ ਜਾਂਦਾ ਜੀ ਤੇ 7 ਵਜੇ ਮਟੀਰੀਅਲ ਜਿੱਦਾਂ ਖਤਮ ਹੋ ਜਾਂਦਾ ਜੀ ਲਾਸਟ ਟਾਈਮ।
ਅੱਛਾ, ਸ਼ਾਮੀ 7 ਵਜੇ ਫਿਨਿਸ਼।
ਹਾਂਜੀ, ਲਾਸਟ ਟਾਈਮ ਹੁੰਦਾ ਜੀ, ਖਤਮ ਹੋ ਜਾਂਦਾ ਜੀ।
ਓਕੇ, ਮਤਲਬ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਨੂੰ 7 ਵਜੇ ਤੱਕ।
ਹਾਂਜੀ ਹਾਂਜੀ, ਸ਼ਾਮ ਨੂੰ 7 ਵਜੇ ਤੱਕ। ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ, ਬਹੁਤ ਵਧੀਆ ਚੱਲਦਾ ਜੀ।
ਤੇ ਬਾਈ ਹੁਣੇ ਤੁਹਾਨੂੰ ਬਿਲਕੁਲ। ਅੱਛਾ ਬਾਈ, ਤੁਸੀਂ ਲੰਗਰ ਲੂੰਗਰ ਵੀ ਲਾਉਂਦੇ ਹੁੰਦੇ ਆ ਨਾ?
ਹਾਂਜੀ,
ਲੰਗਰ ਲਾਉਣ ਕਿੱਥੇ ਜਾਂਦੇ ਹੁੰਦੇ ਆ?
ਲੰਗਰ ਅਸੀਂ ਇੱਦਾਂ ਜੀ ਮਾਤਾ ਨੈਣਾ ਦੇਵੀ ਦੀ ਜਾਈਦਾ ਜੀ, ਫਿਰ ਆਪ ਸਾਡੇ ਜਠੇਰੇ ਆ ਜੀ ਦੀਨਾ ਨਗਰ ਗੁਰਦਾਸਪੁਰ, ਉੱਥੇ ਵੀ ਜਾਈਦਾ।
ਅੱਛਾ,
ਫਿਰ ਸਾਡੇ ਨੂਰ ਮਹਿਲ ਜੀ ਦੋ ਤਿੰਨ ਆਪਣੀਆਂ ਸੰਸਥਾ ਵਾ ਜਿਨ੍ਹਾਂ ਨਾਲ ਆਪਣਾ ਬਹੁਤ ਹੀ ਮੇਨ ਆਪਣੇ ਮਹਾਸ਼ਿਵਰਾਤਰੀ, ਉਹ ਚੁੰਬਰ ਮਾਰਕੀਟ ਹੁੰਦਾ ਜੀ, ਸਭ ਤੋਂ ਵੱਡਾ ਪ੍ਰੋਜੈਕਟ ਹੁੰਦਾ ਜੀ ਉਸ ਦਿਨ ਦਾ।
ਹੂੰ
ਨੂਰ ਮਹਿਲ 'ਚ ਨੰਬਰ 1 ਪਹਿਲੇ ਦਿਨ ਉਸ ਦਿਨ ਲੰਗਰ ਹੁੰਦਾ ਜੀ, 3 ਦਿਨ ਦਾ ਲੰਗਰ ਹੁੰਦਾ ਜੀ। ਉੱਥੇ ਆਪਣੀ ਸ਼ਰਧਾ ਭਾਵਨਾ ਆਪਾਂ ਸੇਵਾ ਕਰੀਦੀ ਜੀ।
ਹੂੰ ਹੂੰ,
ਹਾਂਜੀ, ਭੂਤਨਾਥ ਸੇਵਾ ਦਲ ਨੂਰ ਮਹਿਲ।
ਕਿਆ ਬਾਤ ਹੈ।
ਹਾਂਜੀ, ਸਾਡੇ ਗੁਰੂ ਮਹਾਰਾਜ ਕਨ੍ਹਈਆ ਗੁਰੂ ਮਹਾਰਾਜ ਜੀ, ਉਹਨਾਂ ਦੀ ਕਿਰਪਾ ਨਾਲ 3 ਦਿਨ ਲਗਾਤਾਰ ਲੰਗਰ ਚੱਲਦਾ ਜੀ ਤੇ ਤਿੰਨੇ ਦਿਨ ਹੀ ਫੁੱਲ ਰਸ਼ ਹੁੰਦਾ ਜੀ।
ਹਾਂ, ਕਿਆ ਬਾਤ ਹੈ, ਕਿਆ ਬਾਤ।
ਭੋਲੇਨਾਥ ਦੀ ਨਗਰੀ ਹੈ ਜੀ, ਉਹਨਾਂ ਦਾ ਸ਼ਹਿਰ ਆ, ਉਹਨਾਂ ਦੀ ਬਹੁਤ ਕਿਰਪਾ ਭੋਲੇਨਾਥ ਦੀ ਤੇ।
ਬਿਲਕੁਲ ਬਾਈ, ਬਿਲਕੁਲ, ਵਾਕਈ ਬਾਈ ਬਹੁਤ ਕਿਰਪਾ ਆ ਤੁਹਾਡੇ ਤਾਂ।
ਹਾਂਜੀ,
ਤੇ ਸੋ ਤੇ ਅੱਜ ਕੀ ਖਿਲਾ ਰਹੇ ਹੋ?
ਅੱਜ ਤੁਸੀਂ ਹੁਕਮ ਕਰੋ ਮੇਰਾ ਵੀਰ, ਜੋ ਕਹੋਗੇ ਉਹੀ ਖਿਲਾਵਾਂਗੇ ਜੀ।
ਨਹੀਂ ਬਸ ਤੂੰ ਜਿਹੜਾ, ਕਿਉਂਕਿ ਬਾਈ ਕੋਲ ਸਭ ਕੁਝ ਵਧੀਆ ਹੁੰਦਾ ਬਾਈ, ਜੋ ਮਰਜ਼ੀ ਖਿਲਾ ਦੇ ਅੱਜ।
ਅੱਛਾ ਜੀ,
ਤੇ ਲਓ ਜੀ, ਬਾਈ ਨੇ ਦੋ ਪਲੇਟਾਂ ਲਾਤੀਆਂ ਸ਼ਕਰਕੰਦੀ ਦੀਆਂ। ਬਾਈ ਬੜਾ ਦਿਖਾ ਦੇ ਇਧਰ ਉਰੇ ਨੂੰ ਕੀ ਕੀ ਬਣਾਉਣਾ ਯਾਰ।
ਬਿਲਕੁਲ ਜੀ।
ਬਾਈ ਦੇ ਕੋਲ ਨਾ ਜਿਹੜੀਆਂ ਚਟਨੀਆਂ ਬਾਈ ਦੇ ਕੋਲੋਂ ਬੜੀਆਂ ਵਧੀਆ ਹੁੰਦੀਆਂ ਆ, ਤੇ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਉਣੇ ਆ। ਕਿਆ ਬਾਤ ਹੈ। ਇੱਕ ਤਾਂ ਬਾਈ ਦੀ ਸਫਾਈ ਬਹੁਤ ਵਧੀਆ, ਤੁਸੀਂ ਦੇਖੋ ਪੂਰੇ ਕਾਰਟ ਦੇ ਵਿੱਚ ਇੰਨੀ ਸੋਹਣੀ ਸਫਾਈ ਹੈ ਨਾ। ਤੇ ਇਹ ਬਾਈ ਆਉਂਦੇ ਆ ਇੱਥੇ ਚਾਟ ਵਗੈਰਾ ਲੈਣ। ਬਾਈ ਕੀ ਨਾਮ ਤੁਹਾਡਾ?
ਮੇਰਾ ਅੰਮ੍ਰਿਤ ਆ ਭਾਜੀ।
ਅਮਰਤ। ਅਮਰਤ ਭਾਜੀ, ਇੱਥੇ ਤੁਹਾਡਾ ਕਿੰਨੇ ਕੁ ਦਿਨਾਂ ਬਾਅਦ ਤੁਹਾਡਾ ਇੱਥੇ ਗੇੜਾ ਲੱਗਦਾ?
ਮੇਰਾ ਭਾਜੀ ਮੈਂ ਵੀਕ ਚ ਆਈ ਹੈ ਨਾ ਤਿੰਨ ਚਾਰ ਵਾਰੀ ਇੱਥੇ।
3-4 ਵਾਰੀ। ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਆਉਂਦਿਆਂ ਨੂੰ ਭਾਜੀ?
ਹਾਂਜੀ। ਸਾਨੂੰ ਤਾਂ ਬਹੁਤ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ।
ਛੋਟੇ ਛੋਟੇ ਹੁੰਦੇ ਜਦੋਂ ਜ਼ਿਆਦਾ।
ਮਤਲਬ ਸ਼ੁਰੂਆਤੀ ਟਾਈਮ ਦੇ ਸਾਥੀਆਂ ਨਾਲ ਹੈ।
ਹਾਂਜੀ ਹਾਂਜੀ, ਬਿਲਕੁਲ।
ਤੇ ਬਾਈ ਕਿਹੜਾ ਤੁਹਾਨੂੰ ਕੀ ਬੈਸਟ ਕੀ ਲੱਗਦਾ ਬਾਈ ਦਾ?
ਸਾਨੂੰ ਇੱਥੇ ਦਹੀਂ ਵਾਲੇ ਗੋਲਗੱਪੇ, ਆਪਣੀ ਚਾਟ, ਜਾਣੀ ਸਾਰਾ ਕੁਝ ਬੈਸਟ ਹੀ ਆ ਭਾਈ, ਵੀ ਐ ਨਹੀਂ ਇੱਦਾਂ ਦੇ ਸ਼ਹਿਰ ਕੋਈ ਚੀਜ਼ ਜਿਹੜੀ ਉੱਥੇ ਬੈਸਟ ਹੀ ਮਿਲਦਾ।
ਅੱਛਾ ਅੱਛਾ, ਬਾਈ ਦੀ ਚਾਂਦਨੀ ਚਾਟ ਦੀ ਜਿਹੜੀ ਨਾਮ ਆ, ਇਹਦੇ ਬਾਰੇ ਕਹਾਣੀ ਪਤਾ ਤੁਹਾਨੂੰ?
ਹਾਂਜੀ।
ਜਿਹੜੀ ਚਾਂਦਨੀ ਚਾਟ ਦੇ ਬਾਰੇ ਕਹਾਣੀ ਪਤਾ?
ਇਹਦੇ ਨਹੀਂ, ਨਹੀਂ ਇਹਦੇ ਨਹੀਂ ਪਤਾ ਜੀ।
ਤੇ ਹੁਣ ਜੇ ਇਹਦੀ ਕਹਾਣੀ ਨਹੀਂ ਨਾ ਪਤਾ, ਹੁਣ ਤੁਸੀਂ ਵੀਡੀਓ ਦੇਖਿਓ ਤਾਂ ਉਹਦੇ ਵਿੱਚ ਤੁਹਾਨੂੰ ਕਹਾਣੀ ਪਤਾ ਲੱਗਣੀ ਵੀ ਇਹ ਚਾਂਦਨੀ ਨਾਮ ਆਇਆ ਕਿੱਥੋਂ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ so thank you so much ਭਾਜੀ। ਤੇ ਲਓ ਤੁਹਾਨੂੰ ਅੱਜ ਦਿਖਾਉਂਦੇ ਆ ਬਾਈ ਹੁਣਾਂ ਦੀਆਂ ਜਿਹੜੀਆਂ ਚਟਨੀਆਂ ਬਣਾਉਂਦੇ। ਬਾਈ ਕਿਹੜੀ ਕਿਹੜੀ ਚਟਨੀ ਬਣਾਉਂਦੇ ਮਾੜਾ ਦਿਖਾ ਦਿਓ ਤੁਸੀਂ।
ਆਪਣੇ ਕੋਲ ਜੀ ਖਜੂਰ ਦੀ ਚਟਨੀ ਹੁੰਦੀ ਜੀ।
ਖਜੂਰ ਵਾਲੀ ਚਟਨੀ, ਵਾਹ ਜੀ ਵਾਹ। ਤੇ ਵਿੱਚ ਇਹਦੇ ਕੀ ਪਾਇਆ ਹੁੰਦਾ?
ਖਜੂਰ ਵਾਲੀ ਚਟਨੀ। ਇਹ ਮੂੰਗੀ ਦੀ ਦਾਲ ਦੇ ਮਿੱਠੇ ਲੱਡੂ ਹੁੰਦੇ ਜੀ।
ਮਿੱਠੇ ਲੱਡੂ ਹੁੰਦੇ ਆ। ਅੱਛਾ ਓਕੇ।
ਹਾਂਜੀ।
ਤੇ ਦੂਸਰੇ ਨਾਲ?
ਹੋਰ ਆਪਣੇ ਕੋਲ ਗੁੜ ਵਾਲੀ ਚਟਨੀ ਹੁੰਦੀ ਜੀ।
ਅੱਛਾ, ਇਹ ਗੁੜ ਵਾਲੀ ਹੁੰਦੀ ਆ ਜਿਹੜੀ ਸ਼ੱਕਰਕੰਦੀ ਵਿੱਚ ਪਾਈ ਜਾਂਦੀ ਆ।
ਇਹ ਗੁੜ ਵਾਲੀ ਹੁੰਦੀ ਜੀ। ਹਾਂਜੀ।
ਵਾਹ ਜੀ ਵਾਹ। ਤੇ ਇਧਰ ਨਾਲ ਕੀ ਹੁੰਦਾ ਆ?
ਨਾਲ ਆਪਣੇ ਗੋਲ ਗੱਪਿਆਂ ਦਾ ਪਾਣੀ ਹੁੰਦਾ ਜੀ।
ਓਕੇ, ਹੁਣ ਤਾਂ ਖਤਮ ਹੋ ਚੁੱਕਿਆ।
ਹਾਂਜੀ। ਹੋਰ ਆਪਣੇ ਦਹੀਂ ਹੁੰਦਾ ਜੀ।
ਠੀਕ ਆ, ਠੀਕ ਆ,
ਹਾਂਜੀ।
ਵਾਹ ਜੀ ਵਾਹ। ਤੇ ਇੱਕ ਤੁਹਾਡੇ ਕੋਲ ਆ ਹੁੰਦੀ ਆ ਹਰੀ।
ਇਹ ਗ੍ਰੀਨ ਚਿੱਲੀ ਜੀ। ਹਾਂਜੀ, ਹਰੀ ਮਿਰਚ, ਅਦਰਕ ਵਗੈਰਾ, ਪੁਦੀਨਾ ਸਾਰਾ ਕੁਝ ਲਾ ਕੇ, ਲਸਣ ਵਗੈਰਾ ਲਗਾ ਕੇ ਬਣਾਈ ਜੀ।
ਓਕੇ ਓਕੇ ਓਕੇ। ਤੇ ਸੋ ਬਹੁਤ ਵਧੀਆ ਬਾਈ ਹੁਣਾਂ ਦਾ ਫੂਡ ਆ, ਦੇਖੋ, ਦੇਖ ਸਕਦੇ ਹੋ ਤੁਸੀਂ ਕਿੰਨਾ ਰੰਗ ਬਰੰਗਾ ਪੂਰਾ ਦਾ ਪੂਰਾ ਸਾਰਾ। ਤੇ so thank you so much ਭਾਜੀ। ਤੇ ਸੋ ਇਹ ਹੋ ਗਿਆ ਜੀ ਆਪਣਾ ਦਹੀਂ ਭੱਲਾ ਰੈਡੀ। ਤੇ ਹੁਣ ਜੇ ਤੁਸੀਂ ਵੀ ਦਹੀਂ ਭੱਲਾ ਖਾਣਾ ਤੇ ਬਾਕੀ ਚੀਜ਼ਾਂ ਖਾਣੀਆਂ ਤੇ ਬਾਈ ਆਉਣਾ ਦੱਸਦੇ ਕਿੱਥੇ ਆ?
ਆਪਣੇ ਜੀ ਆਪੋਜ਼ਿਟ ਲਾਲ ਕੋਠੀ, ਓਲਡ ਬੱਸ ਸਟੈਂਡ ਜੀ।
ਪੁਰਾਣਾ ਬੱਸ ਸਟੈਂਡ ਆਪੋਜ਼ਿਟ ਲਾਲ ਕੋਠੀ।
ਹਾਂਜੀ, ਲਾਲ ਕੋਠੀ, ਨੀਅਰ ਜੈਨ ਜੋਰ ਗਾਰਮੈਂਟ ਹੈ ਜੀ।
ਤੇ ਓਕੇ।
ਹਾਂਜੀ,
ਤੇ ਬਾਕੀ ਮੇਨ ਗੱਲ ਆ ਵੀ ਚਾਂਦਨੀ ਚਾਟ ਭੰਡਾਰ ਜਿਹੜਾ ਆ ਪੂਰਾ ਨੂਰਮਹਿਲ ਫੇਮਸ ਆ, ਹੈਨਾ?
ਪੂਰਾ ਹੀ। ਹਾਂਜੀ ਹਾਂਜੀ ਹਾਂਜੀ,
ਤੁਹਾਨੂੰ ਕਿਤੇ ਵੀ ਕਿਸੇ ਨੂੰ ਪੁੱਛ ਲਓ ਵੀ ਚਾਂਦਨੀ ਚਾਟ ਵਾਲੀ ਰੇਹੜੀ ਕਿੱਥੇ ਹੁੰਦੀ ਆ, ਮਤਲਬ ਇਹ ਰੇਹੜੀ ਦੀ ਕਾਰਡ ਹੈ ਕਿ ਸੋਹਣੀ ਆ, ਮਤਲਬ ਕਿ ਮਰਸੀ ਵਾਂਗੂ ਬਣਾਈ ਹੋਈ ਆ ਬਾਈ ਨੇ।
ਤਾਂ ਬਿਲਕੁਲ ਜੀ, ਪਹੁੰਚ ਜਾਓਗੇ ਜੀ। ਹਾਂਜੀ,
ਵਾਹ ਜੀ, ਬਹੁਤ ਸੋਹਣੀ ਬਣਾਈ ਹੈ ਬਾਈ। ਤੇ so thank you so much ਭਾਜੀ।
Thank you ਜੀ, ਵਾਹਿਗੁਰੂ।